ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜੀ ਸੁਖ ਸਾਗਰ ਚੈਰੀਟੇਬਲ ਸੁਸਾਇਟੀ ਵੱਲੋਂ ਲਾਰਡ ਮਹਾਵੀਰ homoeopathic ਕਾਲਜ ਦੇ ਸਹਿਯੋਗ ਨਾਲ ਫ੍ਰੀ homoeopathic ਮੈਡੀਕਲ ਕੈਂਪ ਲਾਇਆ, ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਦਵਾਈਆਂ ਬਿਲਕੁਲ ਫ੍ਰੀ। ਕਾਲਜ ਦੇ ਡਾਕਟਰ ਆ ਕੇ, ਨਾਲ ਸੁਖ ਸਾਗਰ ਟੀਮ ਦੇ ਡਾਕਟਰ ਆ ਕੇ ਫ੍ਰੀ ਮੈਡੀਸਨ ਦੇ ਰਹੇ ਆ। ਪਹਿਲਾਂ ਮਾਛੀਵਾੜਾ ਸਾਹਿਬ ਲਾ ਕੇ ਆਏ ਆ।
ਹਾਂਜੀ।
ਹੁਣ 3 ਦਿਨ ਦਾ ਆਲਮਗੀਰ ਸਾਹਿਬ ਆ। ਇਸ ਤਰ੍ਹਾਂ ਸਾਡੇ ਕੈਂਪ ਚੱਲਦੇ ਹੀ ਰਹਿੰਦੇ ਆ।
ਆਲਮਗੀਰ ਅੱਜ ਆਪਣਾ ਕਿੰਨਵਾਂ ਦਿਨ ਆ ਜੀ?
ਅੱਜ ਦੂਜਾ ਦਿਨ ਆਲਮਗੀਰ ਆ ਜੀ, ਕੱਲ ਇੱਥੇ ਫੇਰ ਲਗਾਵਾਂਗੇ, ਹੋ ਸਕਦਾ ਪਰਸੋਂ ਵੀ ਲਗਾ ਦਈਏ।
ਠੀਕ ਹੈ ਜੀ।
ਸੰਗਤਾਂ ਦੀ ਮੰਗ ਤੇ ਹੀ ਆ। ਬਾਕੀ ਸਾਡੀਆਂ ਡਿਸਪੈਂਸਰੀਆਂ ਵੀ ਚੱਲ ਰਹੀਆਂ ਸੁਖ ਸਾਗਰ ਵੱਲੋਂ, ਲੁਧਿਆਣੇ 'ਚ, ਸਮਰਾਲੇ 'ਚ, ਖੰਨੇ 'ਚ, ਜਗਰਾਉਂ, ਨਾਨਕਸਰ, ਛਿਆੜ, ਮੋਗਾ, ਸਾਰੇ ਥਾਂ ਤੇ ਪਰਚੀ ਫੀਸ ਜੇ ਕੋਈ ਦੇ ਸਕਦਾ, ਨਹੀਂ ਤਾਂ ਫ੍ਰੀ ਮੈਡੀਸਨ ਸਾਰੇ ਥਾਂ ਦਿੰਦੇ ਆ। ਜੇ ਕਿਸੇ ਨੇ ਕੈਂਪ ਲਵਾਉਣਾ, ਕਿਤੇ ਲੋੜ ਆ, ਤਾਂ ਅਸੀਂ ਲੋੜਵੰਦ ਜਗ੍ਹਾ ਜਾ ਕੇ ਬਿਲਕੁਲ ਫ੍ਰੀ ਕੈਂਪ ਵੀ ਲਗਾਉਂਦੇ ਆ। ਸਰਵਾਈਕਲ, ਬੈਕ ਏਕ, ਗੋਡੇ, ਉਹ ਐਕੂਪ੍ਰੈਸ਼ਰ ਨਾਲ ਉਹ ਵੀ ਬਿਲਕੁਲ ਫ੍ਰੀ, ਮੌਕੇ ਤੇ ਰਿਜ਼ਲਟ ਉਹ ਵੀ ਕੀਤਾ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਹੋਰ ਕਿਹੜੇ ਕਿਹੜਾ ਆਪਾਂ ਜਿਹੜਾ ਇਲਾਜ ਕਰਦੇ ਆ?
ਹੋਮੋਪੈਥਿਕ ਚ ਹਰ ਤਰ੍ਹਾਂ ਦਾ ਇਲਾਜ ਦੀ ਦਵਾਈ ਆ।
ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦਾ ਕੋਈ ਹੋਵੇ, ਸਾਡੀਆਂ ਦਵਾਈਆਂ ਸਾਰੀਆਂ ਅਵੇਲੇਬਲ ਆ ਸਾਰੀਆਂ ਡਿਸਪੈਂਸਰੀਆਂ 'ਚ। ਬਾਕੀ ਸਾਡੀ ਪੂਰੀ ਟੀਮ ਆ, ਕੁਲਦੀਪ ਸਿੰਘ, ਮੈਂ ਬਲਵਿੰਦਰ ਸਿੰਘ, ਹਰਚੰਦ ਸਿੰਘ, ਡਾਕਟਰ ਸ਼ਾਈਨੀ ਚਲੋਤਰਾ, ਜਗਵਿੰਦਰ ਸਿੰਘ, ਰਜਿੰਦਰ ਸਿੰਘ, ਸਾਰੇ ਟੀਮ ਪੂਰੀ ਜੋ ਜੋ ਅਗਲੇ ਤੋਂ ਹੁੰਦੀ ਆ, ਰਲ ਮਿਲ ਕੇ ਪੂਰੀ ਸੇਵਾ ਕਰਦੇ ਆ, ਵੱਧ ਚੜ੍ਹ ਕੇ ਸੇਵਾ ਕਰ ਰਹੇ ਆ ਸਾਰੇ।
ਠੀਕ ਹੈ ਜੀ। ਹੋਮੋਪੈਥਿਕ ਜਿਹੜੀ ਦਵਾਈ ਆ ਵੀ ਹੁਣ ਇਹਦਾ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਹਾਂ ਵੀ ਇਹ
ਬਹੁਤ ਜੀ, ਸਾਡੇ ਕੋਲੇ ਤਕਰੀਬਨ 1000 1500 ਦੇ ਵਿਚਾਲੇ ਮਾਛੀਵਾੜਾ ਸਾਹਿਬ ਕੈਂਪ ਤੇ ਅੱਜ ਵੀ ਤਕਰੀਬਨ 4 450 ਬੰਦਾ ਇੱਥੇ ਮੈਡੀਸਨ ਲਿਜਾ ਚੁੱਕਿਆ ਆਲਮਗੀਰ ਸਾਹਿਬ।
ਦਵਾਈ ਜਿਹੜੀ ਥੋੜਾ ਜਿਹਾ ਅਸਰ ਹੌਲੀ ਕਰਦੀ ਆ, ਪਰ ਕਰਦੀ ਥੱਲੇ ਤੋਂ।
ਜਦੋਂ ਸਿੰਪਟਮ ਮਿਲ ਜਾਂਦੇ ਆ ਨਾ, ਇਹਨੂੰ ਲੰਬਾ ਤਾਂ ਕਹਿ ਦਿੰਦੇ ਆ।
ਹਾਂਜੀ ਜੀ।
ਕਈ ਵਾਰ ਪੇਸ਼ੈਂਟ ਨੂੰ ਪੁੱਛੀਦਾ, ਪੂਰਾ ਪ੍ਰੋਪਰ ਦੱਸ ਨਹੀਂ ਸਕਦਾ।
ਹਾਂਜੀ ਹਾਂਜੀ ਹਾਂਜੀ।
ਜਦੋਂ ਹੋਮੋਪੈਥੀ 'ਚ ਇਹ ਆ ਵੀ ਸਿੰਪਟਮ ਪੂਰੇ ਮਿਲ ਗਏ, ਫਿਰ ਤਾਂ ਐਲੋਪੈਥੀ ਕੀ, ਇੰਜੈਕਸ਼ਨ ਨਾਲੋਂ ਵੀ ਤੇਜ਼ ਅਸਰ ਆ ਇਹਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਨਾਲ ਤਾਂ ਹੀ ਅੱਗੇ ਪਿੱਛੇ ਕੁਝ ਖਾਈਦਾ ਨਹੀਂ, ਜੀਭ ਦੇ ਰੇਸ਼ਿਆਂ ਰਾਹੀਂ ਬਹੁਤ ਛੇਤੀ ਅਸਰ ਕਰਦੀ ਆ। ਅੱਜ ਕੱਲ੍ਹ ਤਾਂ ਹੋਮੋਪੈਥੀ ਸਾਡੀ ਹਰ ਡਿਸਪੈਂਸਰੀ ਤੇ 100 150 ਪੇਸ਼ੈਂਟ ਡੇਲੀ ਦੀ OPD ਆ।
ਜੇਕਰ ਕਿਸੇ ਨੇ ਗੁਰੂ ਘਰ ਆਪਣੇ ਇਤਿਹਾਸਕ ਗੁਰਦੁਆਰੇ 'ਤੇ ਡਿਸਪੈਂਸਰੀ ਦਾ ਲੰਗਰ ਲਗਾਉਣਾ ਹੋਵੇ ਤਾਂ ਤੁਹਾਡੇ ਦਾ ਕੰਟੈਕਟ ਨੰਬਰ ਜੀ?
ਬਿਲਕੁਲ, 9814003406 ਮੇਰਾ ਨੰਬਰ ਆ। ਜਦੋਂ ਮਰਜ਼ੀ ਕਾਲ ਕਰੋ, ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ, ਡਿਸਪੈਂਸਰੀ ਖੁਲ੍ਹਾਉਣੀ ਆ, ਕੈਂਪ ਲਵਾਉਣਾ। ਦੂਜਾ ਨੰਬਰ ਕੁਲਦੀਪ ਸਿੰਘ ਜੀ ਦਾ ਵਾ, 98723 64465। ਡਾਕਟਰ ਸ਼ਾਈਨੀ ਜੀ ਦਾ ਹੈਗਾ 85590 13511। ਤਿੰਨੇ ਨੰਬਰ ਸਾਡੇ ਸਲਿੱਪ ਪੈਡ ਤੇ ਵੀ ਐਡ ਨੇ, ਜਦੋਂ ਮਰਜ਼ੀ ਕਾਲ ਕਰੋ, ਤਿੰਨਾਂ 'ਚ ਕੋਈ ਨਾ ਕੋਈ ਜ਼ਰੂਰ ਸੇਵਾ 'ਚ ਹਾਜ਼ਰ ਆ।
ਠੀਕ
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੁਖ ਸਾਗਰ ਚੈਰੀਟੇਬਲ ਸੁਸਾਇਟੀ ਜਗਰਾਉਂ ਵੱਲੋਂ ਸੰਗਤਾਂ ਦੇ ਲਈ ਫ੍ਰੀ ਮੈਡੀਕਲ ਕੈਂਪ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਆਲਮਗੀਰ ਲਗਾਇਆ ਗਿਆ। ਆਲਮਗੀਰ ਗੁਰਦੁਆਰਾ ਸਾਹਿਬ ਇਹ ਕੈਂਪ 3 ਦਿਨ ਚੱਲਦਾ। ਜੋੜਾ ਘਰ ਦੇ ਬਿਲਕੁਲ ਨਜ਼ਦੀਕ। ਫਤਿਹਗੜ੍ਹ ਸਾਹਿਬ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਿਰਧ ਮਾਤਾ, ਮਾਤਾ ਗੁਜਰ ਕੌਰ ਜੀ, ਸੁਖ ਸਾਗਰ ਚੈਰੀਟੇਬਲ ਵੱਲੋਂ ਫਤਿਹਗੜ੍ਹ ਸਾਹਿਬ ਵੀ homoeopathic ਮੈਡੀਕਲ ਕੈਂਪ ਲਗਾਇਆ ਗਿਆ। ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ, ਉੱਥੇ ਵੀ ਇਹਨਾਂ ਨੇ ਕੈਂਪ ਲਗਾਇਆ ਗਿਆ। ਅੱਜ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲਮਗੀਰ ਅੱਜ ਦੂਸਰਾ ਦਿਨ ਤੇ ਕੱਲ੍ਹ ਨੂੰ ਇਹਨਾਂ ਦਾ ਫੇਰ ਇਸੀ ਜਗ੍ਹਾ ਕੈਂਪ ਲਗਾਇਆ ਜਾਵੇਗਾ।
ਹੱਥ ਥੱਲੇ ਕਰ ਲੈ ਪੁੱਤਰ, ਹੱਥ ਥੱਲੇ।
ਡਾਕਟਰਾਂ ਦੀ ਪੂਰੀ ਟੀਮ।
ਇਹ ਸੇਕ ਦੇਣਾ ਅੱਜ ਜਾ ਕੇ ਗਰਮ ਪਾਣੀ ਦਾ। ਦੋਨੇ ਬਾਹਾਂ ਤਾਂਹ ਉੱਪਰ। ਐ ਨਹੀਂ, ਸਿੱਧੀਆਂ।
ਗਰਮ ਪਾਣੀ ਦਾ ਬੋਤਲ 'ਚ ਸੇਕ ਜ਼ਰੂਰ ਦੇ ਲਈਂ, ਠੀਕ ਆ? ਤੇ ਆ ਮੈਡੀਸਨ ਖਾ।
ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਆਪਣੇ ਪਿੰਡ, ਆਪਣੇ ਸ਼ਹਿਰ ਫ੍ਰੀ ਮੈਡੀਕਲ ਕੈਂਪ ਲਗਾਉਣ ਲਈ ਤੁਸੀਂ ਡਾਕਟਰ ਸਾਹਿਬ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਬਾਰੇ ਆਪਣੇ ਸੁਝਾਅ ਜ਼ਰੂਰ ਦੇਣਾ ਜੀ। ਫ੍ਰੀ ਮੈਡੀਕਲ ਕੈਂਪ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਕੱਲ੍ਹ ਨੂੰ ਵੀ ਕੈਂਪ ਲੱਗੇਗਾ। ਹੋਰ ਵੀ ਸੰਗਤਾਂ ਜਿਨ੍ਹਾਂ ਨੇ ਮੈਡੀਕਲ ਤੋਂ ਕੋਈ ਵੀ ਮੈਡੀਸਨ ਲੈਣੀ ਹੋਵੇ ਜਾਂ ਕੋਈ ਢੂਹੀ ਦਾ, ਲੱਤ ਦਾ ਕੋਈ ਵੀ ਇਲਾਜ ਕਰਾਉਣਾ ਹੋਵੇ ਤਾਂ ਤੁਸੀਂ ਇਹਨਾਂ ਤੋਂ ਫ੍ਰੀ ਕਰਵਾ ਸਕਦੇ ਹੋ। ਮੈਂ ਤੁਹਾਡਾ ਆਪਣਾ RAMPAL Singh News and Vlog YouTube channel। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।